ਮੈਂ ਅੱਜ ਬਣਾਉਣ ਲੱਗੀ ਹਾਂ ਚੌਲਾ ਫਲੀ ਦੀ ਸਬਜ਼ੀ। ਜਿਹੜੀ ਇਹ ਚੌਲਿਆਂ ਦੀਆਂ ਫਲੀਆਂ ਹੁੰਦੀਆਂ, ਇਹ ਬੜੀਆਂ ਹੀ ਵਧੀਆ ਤੇ ਟੇਸਟੀ ਟੇਸਟੀ ਬਣਦੀਆਂ ਨੇ। ਇਹ ਇੱਕ ਸੀਜ਼ਨਲ ਸਬਜ਼ੀ ਹੁੰਦੀ ਹੈ, ਹਰ ਮੌਸਮ ਦੇ ਵਿੱਚ ਇਹ ਸਬਜ਼ੀ ਆਪਾਂ ਨੂੰ ਨਹੀਂ ਮਿਲਦੀ। ਇਹ ਸਬਜ਼ੀ ਆਪਾਂ ਨੂੰ ਗਰਮੀ ਦੀ ਰੁੱਤ ਦੇ ਵਿੱਚ ਹੀ ਮਿਲਦੀ ਹੈ ਜ਼ਿਆਦਾਤਰ। ਤੇ ਇਹ ਜਿਹੜੀਆਂ ਫਲੀਆਂ ਹੁੰਦੀਆਂ, ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣਨ ਵਾਲੀਆਂ ਫਲੀਆਂ ਹੁੰਦੀਆਂ ਨੇਗੀਆਂ। ਇਹਨੂੰ ਆਪਾਂ ਸੁੱਕੀ ਵੀ ਬਣਾ ਸਕਦੇ ਹਾਂ ਤੇ ਰਸੇਦਾਰ ਵੀ ਬਣਾ ਸਕਦੇ ਹਾਂ। ਇਹ ਆਪਣੀ ਚੋਇਸ, ਆਪਾਂ ਕਿਵੇਂ ਖਾਣਾ ਪਸੰਦ ਕਰਦੇ ਹਾਂ। ਅੱਜ ਆਪਾਂ ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਬਣਾਵਾਂਗੇ, ਜ਼ਿਆਦਾ ਗ੍ਰੇਵੀ ਵਾਲੀ ਨਹੀਂ ਬਣਾਵਾਂਗੇ। ਤੇ ਇਹ ਜਿਹੜੀਆਂ ਸੀ ਫਲੀਆਂ ਸੀ, ਇਹ ਸਾਰੀਆਂ ਧੋ ਕੇ ਆਪਾਂ ਕਟਿੰਗ ਕਰ ਲਈ ਸੀ ਇਹਨਾਂ ਦੀ। ਅੱਗੋਂ ਪਿੱਛੋਂ ਇਹਨਾਂ ਨੂੰ ਕੱਟਣਾ ਪੈਂਦਾ ਹੁੰਦਾ ਤੇ ਵਿਚਕਾਰ ਜਿਹੜੀ ਸਾਫ਼-ਸਾਫ਼ ਫਲੀਆਂ ਹੁੰਦੀਆਂ ਨੇ, ਜਿਹੜੀ ਫਲੀ ਹੁੰਦੀ ਹੈ, ਉਹ ਆਪਾਂ ਰੱਖ ਕੇ ਤੇ ਉਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ। ਕੱਟਣ ਦੇ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ, ਪਰ ਇਹ ਫਿਰ ਵੀ ਆਸਾਨੀ ਨਾਲ ਕੱਟੀਆਂ ਜਾਂਦੀਆਂ ਨੇ। ਜੇ ਵਿੱਚ ਕੋਈ ਮੋਟੀ ਫਲੀ ਹੋਵੇ ਤਾਂ ਉਹਦੇ ਵਿੱਚ ਦਾਣੇ ਹੁੰਦੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਵਿੱਚ ਵਿੱਚ ਦਾਣੇ ਵੀ ਆਪਣੇ ਕੋਲੇ, ਤਾਂ ਉਹਦੇ ਵਿੱਚ ਆਪਾਂ ਦਾਣੇ ਕੱਢ ਲੈਂਦੇ ਤੇ ਜਿਹੜੀਆਂ ਕੱਚੀਆਂ ਕੱਚੀਆਂ ਫਲੀਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ, ਤਾਂ ਕਿ ਜਿਹੜੀਆਂ ਆਪਣੀਆਂ ਆਸਾਨੀ ਨਾਲ ਬਣ ਜਾਣ। ਤੇ ਇਹਨਾਂ ਦੇ ਵਿੱਚ ਆਪਾਂ ਪਾਵਾਂਗੇ ਆਲੂ। ਆਲੂ ਮੈਂ ਇੱਥੇ ਦੋ ਵੱਡੇ ਸਾਈਜ਼ ਦੇ ਲਏ ਸੀ, ਛੋਟੇ ਛੋਟੇ ਪੀਸ ਦੇ ਵਿੱਚ ਮੈਂ ਇਹਨਾਂ ਨੂੰ ਕੱਟ ਲਿਆ ਹੈਗਾ। ਤੇ ਬੜੀ ਟੇਸਟੀ ਟੇਸਟੀ ਹੁਣ ਆਪਾਂ ਬਣਾਵਾਂਗੇ ਸਬਜ਼ੀ। ਜਿਵੇਂ ਆਪਾਂ ਆਮ ਸਬਜ਼ੀਆਂ ਦਾ ਮਸਾਲਾ ਬਣਾਉਣੇ ਆ, ਤੇ ਇਸੇ ਤਰ੍ਹਾਂ ਹੀ ਮੈਂ ਇਸ ਸਬਜ਼ੀ ਦਾ ਮਸਾਲਾ ਜਿਹੜਾ ਬਣਾਉਣਾ ਸਟਾਰਟ ਕੀਤਾ। ਇਹਦੇ ਵਿੱਚ ਮੈਂ ਪਾਏ ਆ ਪਿਆਜ਼, ਟਮਾਟਰ, ਲਸਣ ਤੇ ਅਦਰਕ ਤੇ ਹਰੀ ਮਿਰਚ। ਇਹ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰਕੇ ਦੋ ਵੱਡੇ ਚਮਚ ਪਾ ਕੇ ਆਪਾਂ ਆਇਲ ਦੇ ਤੇ ਉਹਦੇ ਵਿੱਚ ਆਪਾਂ ਭੁੰਨਣਾ ਕਰਤਾ ਸਟਾਰਟ।
ਤੇ ਮਸਾਲੇ ਨੂੰ ਆਪਾਂ ਜ਼ਿਆਦਾ ਬਰੀਕ
ਤੇ ਨਹੀਂ ਸੀ ਆਪਾਂ ਗ੍ਰਾਈਂਡ ਕਰਿਆ, ਆਪਾਂ ਥੋੜ੍ਹਾ ਜਿਹਾ ਖੜਵਾਂ ਜਿਹਾ ਮਸਾਲਾ ਗ੍ਰਾਈਂਡ ਕੀਤਾ ਸੀ। ਤੁਸੀਂ ਦੇਖ ਰਹੇ ਹੋ ਵਿੱਚ ਵਿੱਚ ਲਸਣ ਦੇ ਥੋੜ੍ਹੇ ਥੋੜ੍ਹੇ ਪੀਸ ਸੀਗੇ ਜਿਹੜੇ ਰਹਿ ਗਏ ਸੀ, ਉਹ ਮੈਂ ਉਸੇ ਤਰ੍ਹਾਂ ਹੀ ਰਹਿਣ ਦਿੱਤੇ, ਕਿਉਂਕਿ ਜੇ ਜ਼ਿਆਦਾ ਆਪਾਂ ਫਿਰ ਗ੍ਰਾਈਂਡ ਕਰਨ ਲੱਗ ਜਾਂਦੇ ਤਾਂ ਮਸਾਲਾ ਜ਼ਿਆਦਾ ਹੀ ਸਮੂਥ ਜਿਹਾ ਹੋ ਜਾਣਾ ਸੀ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਦਰੜ ਫਰੜ ਜਿਹਾ ਹੀ ਕੀਤਾ ਸੀ। ਤੇ ਜਿਹੜੀ ਇਹ ਲਸਣ ਆਪਾਂ ਨੂੰ ਦਿਖ ਰਹੀ ਹੈ, ਆਪਾਂ ਹੌਲੀ ਹੌਲੀ ਕੜਛੀ ਦੀ ਸਹਾਇਤਾ ਨਾਲ ਇਹਨੂੰ ਮੈਸ਼ ਕਰਨਾ ਸਟਾਰਟ ਕੀਤਾ। ਮਸਾਲਾ ਦੇਖੋ ਆਪਣਾ ਕਿੰਨਾ ਸੋਹਣਾ ਵਧੀਆ ਪੱਕ ਚੁੱਕਿਆ ਹੈਗਾ, ਲਾਲ ਲਾਲ ਇਹਦਾ ਕਲਰ ਹੋਈ ਜਾਂਦਾ ਹੈਗਾ। ਜਿਵੇਂ ਜਿਵੇਂ ਮਸਾਲਾ ਪੱਕ ਕੇ ਤਿਆਰ ਹੋਈ ਜਾਂਦਾ, ਉਵੇਂ ਉਵੇਂ ਕਲਰ ਇਹਦਾ ਚੇਂਜ ਹੋਈ ਜਾਂਦਾ। ਮਸਾਲਾ ਬੜਾ ਹੀ ਵਧੀਆ ਤੇ ਸੋਹਣਾ ਸੋਹਣਾ ਆਪਣਾ ਭੁੱਜ ਗਿਆ, ਖੁਸ਼ਬੂਦਾਰ, ਤੇ ਇਹਨੇ ਆਇਲ ਵੀ ਸਾਰਾ ਛੱਡਤਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਫਲੀਆਂ, ਜਿਹੜੀਆਂ ਕਿ ਆਪਾਂ ਪਹਿਲਾਂ ਹੀ ਧੋ ਸਵਾਰ ਕੇ ਕੱਟ ਕੇ ਰੱਖ ਰੱਖੀਆਂ ਸੀ। ਇਹਨਾਂ ਨੂੰ ਹੁਣ ਸਾਰੀਆਂ ਨੂੰ ਆਪਾਂ ਫਲੀਆਂ ਨੂੰ ਕੁੱਕਰ ਦੇ ਵਿੱਚ ਮਸਾਲੇ ਦੇ ਵਿੱਚ ਐਡ ਕਰਤਾ ਹੈਗਾ, ਕੁੱਕਰ ਦੇ ਵਿੱਚ ਪਾ ਕੇ। ਤੇ ਇਹਨੂੰ ਹੁਣ ਆਪਾਂ ਦੋ ਕੁ ਮਿੰਟ ਐਸੇ ਤਰ੍ਹਾਂ ਹੀ ਭੁੰਨਾਂਗੇ, ਸਾਰਾ ਇਹਨੂੰ ਮਿਕਸ ਮੈਚ ਕਰਾਂਗੇ ਮਸਾਲੇ ਨੂੰ ਤੇ ਫਲੀਆਂ ਨੂੰ। ਜਦੋਂ ਹੀ ਮਸਾਲਾ ਤੇ ਫਲੀਆਂ ਆਪਣੀਆਂ ਜਦੋਂ ਐ ਮਸਾਲੇ ਦੇ ਵਿੱਚ ਰਚ ਮਿਚ ਗਈਆਂ, ਫਿਰ ਆਪਾਂ ਇਹਦੇ ਵਿੱਚ ਆਪਾਂ ਐਡ ਕਰਾਂਗੇ ਆਲੂ। ਤੇ ਮਸਾਲੇ ਦੇ ਵਿੱਚ ਹੁਣ ਆਪਣੀਆਂ ਫਲੀਆਂ ਜਿਹੜੀਆਂ ਆਪਾਂ ਦੋ ਕੁ ਮਿੰਟ ਭੁੰਨ ਲਈਆਂ ਨੇ, ਬਹੁਤ ਵਧੀਆ ਆਪਣਾ ਰੰਗਤ ਆ ਗਈ ਹੈਗੀ ਸਬਜ਼ੀ ਦੇ ਵਿੱਚ, ਮਸਾਲਾ ਵੀ ਸਾਰਾ ਰਚ ਮਿਚ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਹੈਗੇ ਆਲੂ, ਜਿਹੜੇ ਕਿ ਆਪਾਂ ਪਹਿਲਾਂ ਹੀ ਕੱਟ ਕੇ ਰੱਖ ਰੱਖੇ ਨੇਗੇ।
ਜਿਵੇਂ ਆਪਾਂ ਫਲੀਆਂ ਨੂੰ ਪਹਿਲਾਂ ਮਸਾਲੇ ਦੇ ਵਿੱਚ ਭੁੰਨਿਆ ਸੀ ਚੰਗੀ ਤਰ੍ਹਾਂ, ਉਵੇਂ ਹੀ ਆਪਾਂ ਆਲੂਆਂ ਨੂੰ ਭੁੰਨਾਂਗੇ। ਆਲੂ ਤੇ ਫਲੀਆਂ ਤੇ ਮਸਾਲਾ ਇਹ ਜਿਹੜਾ ਹੈ ਚੰਗੀ ਤਰ੍ਹਾਂ ਆਪਸ ਦੇ ਵਿੱਚ ਭੁੱਜ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਨਮਕ ਮਿਰਚ ਜਿਹੜਾ ਮੈਂ ਪਹਿਲਾਂ ਹੀ ਮਸਾਲੇ ਦੇ ਵਿੱਚ ਸਾਰਾ ਕੁਝ ਪਾਤਾ ਸੀਗਾ, ਨਮਕ, ਮਿਰਚ, ਮਸਾਲਾ, ਹਲਦੀ, ਜੀਰਾ ਪਾਊਡਰ, ਇਹ ਸਾਰਾ ਕੁਝ ਮਸਾਲਾ ਭੁੰਨਣ ਵੇਲੇ ਹੀ ਮੈਂ ਪਾਤਾ ਸੀ। ਆਮ ਜਿਵੇਂ ਆਪਾਂ ਸਬਜ਼ੀਆਂ ਦੇ ਵਿੱਚ ਮਸਾਲੇ ਪਾਉਣੇ ਆ, ਉਸੇ ਤਰ੍ਹਾਂ ਹੀ ਆਪਾਂ ਇਸ ਸਬਜ਼ੀ ਦੇ ਵਿੱਚ ਸਾਰੇ ਮਸਾਲੇ ਐਡ ਕੀਤੇ ਸੀ। ਤੇ ਹੁਣ ਆਪਣੀ ਸਬਜ਼ੀ ਸੀ ਜਿਹੜੀ ਚੰਗੀ ਤਰ੍ਹਾਂ ਘੁਲ ਮਿਲ ਗਈ ਸੀਗੀ, ਮਤਲਬ ਪੱਕ ਚੁੱਕੀ ਸੀਗੀ, ਮਿਕਸ ਹੋ ਚੁੱਕਿਆ ਸੀ ਸਾਰਾ ਮਸਾਲਾ ਇਹਦੇ ਵਿੱਚ। ਤੇ ਹੁਣ ਆਪਾਂ ਪਾਇਆ ਸੀ ਇਹਦੇ ਵਿੱਚ ਅੱਧਾ ਕੱਪ ਪਾਣੀ ਦਾ। ਅੱਧਾ ਕੱਪ ਪਾਣੀ ਦਾ ਪਾ ਕੇ ਹੁਣ ਆਪਾਂ ਫੇਰ ਇਹਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਜਦੋਂ ਹੀ ਇਹ ਰਸਾ ਜਿਹਾ ਚੰਗੀ ਤਰ੍ਹਾਂ ਪੱਕ ਗਿਆ ਇਹਦੇ ਵਿੱਚ, ਫੇਰ ਆਪਾਂ ਇਹਦੇ ਵਿੱਚ ਲੋੜ ਅਨੁਸਾਰ ਜਿੰਨਾ ਕੁ ਆਪਾਂ ਨੂੰ ਲੋੜ ਹੋਈ ਉਨਾ ਕੁ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦਾਂਗੇ। ਦੇਖੋ ਸਬਜ਼ੀ ਆਪਣੀ ਕਿੰਨੀ ਸੋਹਣੀ ਪੱਕ ਰਹੀ ਹੈ, ਵਧੀਆ ਐ ਉੱਤੇ ਬਬਲਸ ਆ ਰਹੇ ਨੇਗੇ ਰਿੱਝਦੀ ਸਬਜ਼ੀ ਦੇ। ਤੇ ਜਦੋਂ ਹੀ ਇਹ ਸਬਜ਼ੀ ਐ ਥੋੜ੍ਹੀ ਜਿਹੀ ਪੱਕੀ ਜਿਹੀ ਲੱਗੀ, ਆਪਾਂ ਉਦੋਂ ਪਾਣੀ ਕਰ ਦੇਣਾ ਨਾਲ ਦੀ ਨਾਲ ਐਡ। ਤੇ ਆਪਾਂ ਇਹ ਸਬਜ਼ੀ ਜ਼ਿਆਦਾ ਗਰੇਵੀ ਵਾਲੀ ਨਹੀਂ ਬਣਾਉਣੀ ਗੀ, ਥੋੜ੍ਹੀ ਜਿਹੀ ਲੋ ਗਰੇਵੀ ਵਾਲੀ ਬਣਾਵਾਂਗੇ, ਰਸੀ ਮਿਸੀ ਜੀ। ਜ਼ਿਆਦਾ ਗਰੇਵੀ ਬਣਾ ਲਈ ਤਾਂ ਫਿਰ ਉਹ ਟੇਸਟ ਵਿੱਚ ਗਰੇਵੀ ਦਾ ਹੀ ਆਊਗਾ, ਸਬਜ਼ੀ ਦਾ ਟੇਸਟ ਨਹੀਂ ਆਉਣਾ ਗਾ। ਇਸ ਕਰ ਇਹ ਜਿਹੜੀ ਸਬਜ਼ੀ ਹੁੰਦੀ ਹੈ, ਇਹਦੇ ਵਿੱਚ ਘੱਟ ਪਾਣੀ ਪਾ ਕੇ ਬਣਾਈਏ ਤਾਂ ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ ਸਬਜ਼ੀ ਇਹ ਬਣੀ ਵੀ। ਤੇ ਹੁਣ ਆਪਾਂ ਇੱਕ ਗਲਾਸ ਪਾਣੀ ਦਾ ਐਡ ਕੀਤਾ ਗਿਆ ਇੱਥੇ। ਤੇ ਦੇਖੋ ਸਬਜ਼ੀ ਦੇ ਵਿੱਚ ਹੁਣ ਤੁਸੀਂ, ਮੈਂ ਤੁਹਾਨੂੰ ਜਿਵੇਂ ਕਿਹਾ ਹੈਗਾ ਵੀ ਘੱਟ ਪਾਣੀ ਯੂਜ਼ ਕਰਾਂਗੇ, ਉਸੇ ਤਰ੍ਹਾਂ ਆਪਾਂ ਬਹੁਤ ਹੀ ਘੱਟ
ਪਾਣੀ ਪਾ ਕੇ ਸਬਜ਼ੀ ਬਣਾਈ ਹੈਗੀ। ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਣੀ ਹੈ। ਤੇ ਹੁਣ ਮੈਂ ਇਹਨੂੰ ਕਵਰ ਕਰਕੇ ਤੇ ਇਹਦੀਆਂ ਤਿੰਨ ਚਾਰ ਵਿਸਲਾਂ ਮਰਵਾਉਣੀਆਂ ਨੇ। ਉਸ ਤੋਂ ਬਾਅਦ ਸਬਜ਼ੀ ਆਪਣੀ ਬਣ ਕੇ ਹੋ ਜਾਣੀ ਹੈ ਤਿਆਰ। ਕੁੱਕਰ ਦੇ ਵਿੱਚ ਜਦੋਂ ਆਪਾਂ ਸਬਜ਼ੀ ਬਣਾਉਣੀ ਹੈ, ਥੋੜ੍ਹਾ ਜਿਹਾ ਪਾਣੀ ਕੁੱਕਰ ਦੀਆਂ ਵਿਸਲਾਂ ਨਾਲ ਵੀ ਸੁੱਕ ਜਾਂਦਾ ਹੈਗਾ। ਇਸ ਕਰਕੇ ਆਪਾਂ ਜਿਹੜਾ ਪਾਣੀ ਪਾਇਆ ਉਸ ਅਕੋਰਡਿੰਗ ਹੀ ਪਾਇਆ, ਜਿਹੜਾ ਵੀ ਆਪਣਾ ਜਦੋਂ ਸੁੱਕ ਵੀ ਜਾਵੇ ਤਾਂ ਪਾਣੀ ਇਹਦੇ ਵਿੱਚ ਘੱਟ ਨਾ ਲੱਗੇ, ਗਰੇਵੀ ਇਹਦੀ ਘੱਟ ਨਾ ਬਣੇ। ਤੇ ਹੁਣ ਤਿੰਨ ਚਾਰ ਵਿਸਲਾਂ ਜਿਹੜੀਆਂ ਸਬਜ਼ੀ ਦੀਆਂ ਆ ਚੁੱਕੀਆਂ ਸੀ। ਉਸ ਤੋਂ ਬਾਅਦ ਮੈਂ ਕਰਤਾ ਸੀ ਗੈਸ ਬੰਦ ਤੇ ਢੱਕਣ ਚੱਕ ਕੇ ਦੇਖਿਆ ਤਾਂ ਸਬਜ਼ੀ ਐਨ ਇੱਕਦਮ ਖਿਲੀ ਖਿਲੀ ਵਧੀਆ ਵਧੀਆ ਰਸੀ ਮਿਸੀ ਸਬਜ਼ੀ ਆਪਣੀ ਬਣ ਕੇ ਹੋ ਗਈ ਸੀ ਤਿਆਰ। ਤੇ ਦੇਖੋ ਕਿੰਨਾ ਸੋਹਣਾ ਕਲਰ ਬਣਿਆ ਹੈ, ਫਲੀਆਂ ਵੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਪੱਕੀਆਂ ਵੀਆਂ, ਤੇ ਆਲੂ ਹੈ ਜਿਹੜੇ ਉਹ ਵੀ ਵਧੀਆ ਪੱਕ ਚੁੱਕੇ ਸੀ। ਸਬਜ਼ੀ ਆਪਣੀ ਇੱਕਦਮ ਫਸਟ ਕਲਾਸ ਪੂਰੀ ਐ ਕੰਪਲੀਟ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਹੁਣ ਇਹ ਗਰਮਾ ਗਰਮ ਸਬਜ਼ੀ ਨੂੰ ਆਪਾਂ ਪਰੋਸਾਂਗੇ, ਰੋਟੀ ਨਾਲ ਖਾਈਏ ਤੇ ਚਾਹੇ ਪਰੌਂਠੇ ਨਾਲ ਖਾਈਏ, ਆਪਣੀ ਚੋਇਸ ਹੈ। ਸਬਜ਼ੀ ਇਹ ਗ੍ਰੇਵੀ ਵਾਲੀ ਐਸੇ ਤਰ੍ਹਾਂ ਹੀ ਟੇਸਟੀ ਲੱਗਦੀ ਹੈਗੀ। ਜੇ ਤੁਸੀਂ ਚਾਹੋ ਤਾਂ ਸੁੱਕੀ ਵੀ ਬਣਾ ਸਕਦੇ ਹੋਗੇ, ਪਰ ਆਪਾਂ ਗ੍ਰੇਵੀ ਵਾਲੀ ਹੀ ਬਣਾਈ ਹੈਗੀ। ਹੁਣ ਇਹਨੂੰ ਆਪਾਂ ਅੱਠ ਦਸ ਮਿੰਟ ਲਈ ਐਸੇ ਤਰ੍ਹਾਂ ਰੈਸਟ ਤੇ ਰੱਖਤਾ ਸੀਗਾ। ਉਸ ਤੋਂ ਬਾਅਦ ਜੋ ਵੀ ਸਬਜ਼ੀ ਆਪਾਂ ਬਣਾਉਣੀ ਹੈ, ਜੇ ਰੈਸਟ ਤੇ ਰੱਖ ਦਈਏ ਤਾਂ ਉਹਦਾ ਕਲਰ ਬੜਾ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ। ਜਿਹੜਾ ਆਇਲ ਹੁੰਦਾ ਤੇ ਐ ਸਬਜ਼ੀ ਭੁੰਨੀ ਹੋਈ, ਮਸਾਲਾ ਭੁੰਨਿਆ ਹੋਇਆ ਹੁੰਦਾ, ਉਹਦਾ ਆਪਦੀ ਰੰਗਤ ਹੀ ਅਲੱਗ ਜਿਹੀ ਆ ਜਾਂਦੀ ਹੈ। ਬਾਕੀ ਇਹ ਜਿਹੜੀ ਸਬਜ਼ੀ ਹੁੰਦੀ ਹੈ ਗ੍ਰੀਨ ਗ੍ਰੀਨ ਜਿਹੀ ਸਬਜ਼ੀ ਬਣਦੀ ਹੁੰਦੀ ਆ।
ਉਸੇ ਤਰੀਕੇ ਨਾਲ ਆਪਣੀ ਸਬਜ਼ੀ ਹੈ ਜਿਹੜੀ ਇਹ ਬਣ ਕੇ ਹੋ ਗਈ ਹੈ ਤਿਆਰ। ਹੁਣ ਆਪਾਂ ਬਾਊਲ ਦੇ ਵਿੱਚ ਕੱਢ ਲਈ ਹੈ। ਸਾਰੀ ਸਬਜ਼ੀ ਆਪਾਂ ਬਾਊਲ ਦੇ ਵਿੱਚ ਕੱਢ ਲਾਂਗੇ, ਕਿਉਂਕਿ ਗਰਮ ਗਰਮ ਸਬਜ਼ੀ ਤਾਂ ਖਾਧੀ ਵੀ ਨਹੀਂ ਜਾਂਦੀ ਗੀ।
ਜਦੋਂ ਜੇਕਰ ਆਪਾਂ ਗਰਮ ਗਰਮ ਸਬਜ਼ੀ ਪਰੋਸ ਦਈਏ ਤਾਂ ਫਿਰ ਉਹਦਾ ਟੇਸਟ ਨਹੀਂ ਆਉਂਦਾ। ਥੋੜ੍ਹੇ ਜਿਹਾ ਜਦੋਂ ਹਲਕਾ ਜਿਹਾ ਇਹਦੇ ਵਿੱਚ ਠੰਡਾਪਣ ਆ ਜਾਂਦਾ ਸਬਜ਼ੀ ਦੇ ਵਿੱਚ, ਫਿਰ ਹੀ ਟੇਸਟ ਆਉਂਦਾ, ਅਸਲੀ ਟੇਸਟ ਤਾਂ ਫਿਰ ਹੀ ਆਪਾਂ ਨੂੰ ਪਤਾ ਚੱਲਦਾ। ਅਤੇ ਹੁਣ ਆਪਾਂ ਸਬਜ਼ੀ ਨੂੰ ਚਾਹੇ ਰੋਟੀ ਨਾਲ, ਪਰਾਂਠੇ ਨਾਲ ਖਾਈਏ, ਚਾਹੇ ਚਾਵਲਾਂ ਨਾਲ ਖਾਈਏ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆਪਣੀ ਚੋਇਸ ਹੁੰਦੀ ਹੈ। ਸਬਜ਼ੀ ਆਪਣੀ ਬਣ ਕੇ ਇੱਕਦਮ ਤਿਆਰ ਹੋ ਹੋ ਚੁੱਕੀ ਹੈ। ਅਤੇ ਲਓ ਜੀ, ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਘਿਓ। ਤੁਸੀਂ ਚਾਹੇ ਇਹਦੇ ਵਿੱਚ ਮੱਖਣ ਪਾਓ, ਚਾਹੇ ਤੁਸੀਂ ਮਲਾਈ ਪਾਓ, ਉਸ ਤਰ੍ਹਾਂ ਵੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣ ਕੇ ਆਉਂਦਾ ਹੈਗਾ। ਆਪਦਾ ਆਪਦਾ ਟੇਸਟ ਹੁੰਦਾ ਹੈਗਾ। ਬਾਕੀ ਚਲੋ, ਜਿਵੇਂ ਤੁਹਾਡੀ ਫੈਮਿਲੀ ਖਾਣਾ ਪਸੰਦ ਕਰਦੀ ਹੈ, ਉਸ ਤਰ੍ਹਾਂ ਤੁਸੀਂ ਆਪਦੇ ਫੈਮਿਲੀ ਨੂੰ ਬਣਾ ਕੇ ਖਵਾ ਸਕਦੇ ਹੋ। ਮੈਂ ਇੱਥੇ ਪਾਇਆ ਵਾਹਵਾ ਸਾਰਾ ਘਿਓ ਅਤੇ ਹੁਣ ਇਹਦਾ ਟੇਸਟ ਹੈ ਜਿਹੜਾ ਵਧੀਆ ਵਧੀਆ ਜਿਹਾ ਬਣ ਜੂਗਾ। ਅਤੇ ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।